ਮੁਸਲਿਮ ਭਾਈਚਾਰੇ ਦੀ ਅਸੀਂ ਮਦਦ ਕੀਤੀ, ਸਟੋਰੀ ਐਕਸਪੋਜ਼ ਕੀਤੀ, ਜ਼ਮੀਨ ਦਾ ਬਚਾਅ ਹੋ ਗਿਆ। ਉਹ ਚਾਰ ਬੰਦੇ ਸ਼ਿਕਾਇਤ ਕਰਤਾ ਬਣ ਜਾਂਦੇ। ਹੁਣ ਚਾਰੋਂ ਠੱਗ ਸ਼ਿਕਾਇਤਕਰਤਾ ਬਣ ਕੇ ਇੱਕ ਪੱਤਰਕਾਰ ਨੂੰ ਫਸਾ ਦਿੰਦੇ ਆ। ਤੇ ਫਿਰ ਤੀਜਾ EMPLOYEE ਇਹਨਾਂ ਦੇ ਝੂਠੇ ਨਾਮ ਲੈ ਕੇ ਗਾਹਕਾਂ ਨੂੰ ਮਿਲਦੇ। ਜਦੋਂ ਪਰਚਾ ਦਰਜ ਹੁੰਦਾ ਤਾਂ ਮੇਰਾ ਨਾਮ ਸਤਨਾਮ ਸਿੰਘ ਹੈ, ਮੈਂ ਗਾਹਕ ਨੂੰ ਦੱਸਿਆ ਹੁੰਦਾ ਸੁਲੱਖਣ ਸਿੰਘ, ਤੇ ਪਰਚਾ ਸੁਲੱਖਣ ਸਿੰਘ ਦਾ ਹੁੰਦਾ, ਗਾਹਕ ਸਤਨਾਮ ਸਿੰਘ ਏਦਾਂ ਹੀ ਘੁੰਮਦਾ। ਉਹਨਾਂ ਦੇ ਆਇਡੈਂਟੀ ਕਾਰਡ ਸਰਕਾਰ ਵੈਰੀਫਾਈ ਕਰੇ, ਉਹਨਾਂ ਦੇ ਗਲੇ 'ਚ ਲਟਕਾਉਣਾ ਜ਼ਰੂਰੀ ਹੋਏ ਆਇਡੈਂਟੀ ਕਾਰਡ ਇੱਕ ਦੀਵਾਰ ਤੇ ਲੱਗਿਆ ਹੋਣਾ ਚਾਹੀਦਾ। ਇੱਕ ਲੱਖ ਰੁਪਏ ਦੀ ਮੇਰੀ ਕਪੈਸਿਟੀ ਹੈ। ਦੋਨੋਂ ਪੱਤਰਕਾਰਾਂ ਨੂੰ ਮੈਂ ਵਾਰ-ਵਾਰ ਚੈਲੰਜ ਕਰਦਾ, ਸਾਬਤ ਕਰ ਦੇਣਾ। ਫਿਰ ਜਿਹੜਾ ਤੁਸੀਂ ਕਹਿ ਰਹੇ ਸੀ ਦੋਸ਼ ਲਾਇਆ, ਪੰਜਾਹ ਲੱਖ ਰੁਪਈਆ ਮੰਗ ਰਿਹਾ ਸੀ ਸੈਟਿੰਗ ਕਰਨ ਦਾ, ਪੰਜਾਬੀ 'ਚ ਕਹਿੰਦੇ ਠੱਗਾਂ ਦੇ ਠੱਗ ਯਾਰ ਹੈ।
Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਦਰਸ਼ਨ ਸਿੰਘ ਖੋਖਰ। ਅੱਜ ਗੱਲ ਕਰਾਂਗੇ ਕੁਝ ਅਖੌਤੀ ਪੱਤਰਕਾਰਾਂ ਦੀ। ਉਹ ਪੱਤਰਕਾਰ ਜਿਹੜੇ ਧੰਦਾ ਤਾਂ ਹੋਰ ਕਰਦੇ ਨੇ, ਪਰ ਨਾਲ ਦੀ ਨਾਲ ਪੱਤਰਕਾਰਤਾ ਇਸ ਕਾਰਨ ਕਰਦੇ ਨੇ ਕਿ ਉਹਨਾਂ ਦਾ ਜਿਹੜਾ ਝੂਠ ਹੈ ਉਹ ਲੋਕਾਂ ਨੂੰ ਐਂ ਲੱਗੇ ਕਿ ਉਹ ਬਿਲਕੁਲ ਸੱਚ ਹੈ। ਅਸਲ ਦੇ ਵਿੱਚ ਉਹ ਸੱਚ ਵੀ ਪੂਰਾ ਝੂਠ ਹੁੰਦਾ ਹੈ। ਮੇਰੇ ਨਾਲ ਨੇ ਸਤਨਾਮ ਸਿੰਘ ਦਾਊ। ਤੁਸੀਂ ਵੇਖਿਆ ਹੋਣਾ ਉਸ ਟਰੈਵਲ ਏਜੰਟ ਨੇ ਸਤਨਾਮ ਸਿੰਘ ਦਾਊ ਖਿਲਾਫ ਇੱਕ ਵੀਡੀਓ ਪਾਈ ਆ ਆਪਣੇ ਫੇਸਬੁੱਕ ਉੱਤੇ ਔਰ ਕਾਫੀ ਲੋਕ ਉਸ ਨੂੰ ਵੇਖ ਵੀ ਰਹੇ ਨੇ। ਗੱਲ ਕਰਦੇ ਹਾਂ ਕਿ ਉਸ ਵੀਡੀਓ ਪਿੱਛੇ ਸੱਚ ਕੀ ਆ। ਸਤਨਾਮ ਜੀ, ਸਵਾਗਤ ਆ ਤੁਹਾਡਾ।
ਧੰਨਵਾਦ ਜੀ, ਬਹੁਤ ਮਿਹਰਬਾਨੀ।
ਸਤਨਾਮ ਜੀ, ਤੁਹਾਨੂੰ ਤਾਂ ਬਾਹਲੀ ਰਗੜਤਾ ਉਸ ਜਿਹੜੇ ਟਰੈਵਲ ਏਜੰਟ ਨੇ ਪੱਤਰਕਾਰ ਬਣ ਕੇ, ਕਿ ਤੁਹਾਨੂੰ ਤਾਂ ਐਂ ਸ਼ੋਅ ਕਰਤਾ ਵੀ ਤੁਸੀਂ ਤਾਂ ਵੱਡੇ ਠੱਗ ਹੋ।
ਜੀ ਜੀ ਜੀ
ਜਿਹੜੀ ਤੁਹਾਡੀ ਅੱਠ ਦਸ ਸਾਲਾਂ ਦੀ ਜਿਹੜੀ ਮਿਹਨਤ ਆ ਸਮਾਜ ਸੇਵਾ ਦੀ, ਉਹ ਮਿੱਟੀ 'ਚ ਮਿਲਾਤੀ।
ਜੀ,
ਤੁਹਾਨੂੰ ਕਿੰਨਾ ਕੁ ਦੁੱਖ ਲੱਗਿਆ ਇਸ ਗੱਲ ਦਾ?
ਨਹੀਂ, ਮੈਨੂੰ ਦੁੱਖ ਨਹੀਂ ਲੱਗਿਆ, ਮੈਂ ਇਹਨੂੰ ਬੁਰਾ ਵੀ ਨਹੀਂ ਮੰਨਦਾ।
ਹੂੰ
ਇੱਕ ਕਹਾਵਤ ਹੈ ਪੰਜਾਬੀ 'ਚ, ਖਰਬੂਜੇ ਦੇ ਉੱਪਰ ਛੁਰੀ ਡਿੱਗੇ ਜਾਂ ਛੁਰੀ ਦੇ ਉੱਤੇ ਖਰਬੂਜਾ ਡਿੱਗੇ, ਨੁਕਸਾਨ ਖਰਬੂਜੇ ਦਾ।
ਹੂੰ ਓਕੇ।
ਤੇ ਮੈਂ ਛੁਰੀ ਜਾਂ ਖਰਬੂਜਾ, ਕਿਉਂਕਿ ਉਹਦਾ ਇਮੀਗ੍ਰੇਸ਼ਨ ਦਾ ਕੰਮ ਹੈ, ਵਿਦੇਸ਼ ਭੇਜਣ ਦਾ ਕੰਮ ਹੈ, ਠੱਗੀ ਦਾ ਧੰਦਾ ਹੈ। ਤੇ ਉਹਦੇ ਖਿਲਾਫ ਦੋ ਹਜ਼ਾਰ ਪੰਦਰਾਂ 'ਚ ਸਾਡੇ ਘਰ ਐਫ ਆਈ ਆਰ ਦਰਜ ਹੋਈ ਸੀ ਥਾਣਾ ਮਟੌਰ ਦੇ ਵਿੱਚ। ਉਦੋਂ ਜਦੋਂ ਪਰਚਾ ਦਰਜ ਹੋਇਆ ਤਾਂ ਮੋਗੇ ਦੇ ਵਿੱਚ ਸੈਮੀਨਾਰ ਕਰਦਾ ਸੀ, ਪੁਲਿਸ ਅਰੈਸਟ ਕਰਨ ਗਈ ਤਾਂ ਉਹ ਮੋਗੇ ਦੇ ਵਿੱਚੋਂ ਭੱਜਿਆ।
ਅੱਛਾ,
ਇਹ ਅੰਗਰੇਜ਼ੀ ਦੇ ਅਖਬਾਰਾਂ ਦੀ ਖਬਰਾਂ ਹੈ, ਉਹਦਾ ਨਾਮ ਪਾ ਕੇ ਦੇਖ ਲਓ। ਫਿਰ ਉੱਤੇ ਫਿਰ ਉਹਨੂੰ ਲੱਗਿਆ ਵੀ ਠੱਗੀ ਦਾ ਧੰਦਾ ਜੇ ਕਰਨਾ, ਇਕੱਲੀ ਪੁਲਿਸ ਨਾਲ ਸੈਟਿੰਗ ਕਰਕੇ ਨਹੀਂ ਚੱਲਣਾ, ਹਫਤਾ ਦੇ ਕੇ ਨਹੀਂ ਚੱਲਣਾ, ਪੱਤਰਕਾਰ ਵੀ ਬਣ ਜਾਓ। ਫਿਰ ਉਹਨੇ ਪੱਤਰਕਾਰਤਾ ਦਾ ਨਕਾਬ ਚੜਾ ਲਿਆ। ਉਹ ਉਹਨੂੰ ਬੜਾ ਰਾਸ ਆਇਆ। ਉਹ ਗਾਹਕਾਂ ਨੂੰ ਵੀ ਡਰਾਉਂਦਾ, ਨਵੇਂ ਪੁਲਿਸ ਅਫਸਰਾਂ ਨੂੰ ਵੀ ਡਰਾਉਂਦਾ ਤੇ ਮੀਡੀਆ ਵਾਲਿਆਂ ਨੂੰ ਵੀ ਧੌਂਸ ਦਿਖਾਉਂਦਾ। ਤੇ ਉਹ ਪੱਤਰਕਾਰ ਵੀ ਹੈ ਨਹੀਂ। ਉਹਨੇ ਪੰਜ ਹਜ਼ਾਰ ਰੁਪਏ ਇੱਕ ਮੁੰਡਾ ਰੱਖਿਆ ਹੋਇਆ ਜਿਹੜਾ ਪ੍ਰੈਸ ਨੋਟ ਵੀ ਉਹਨੂੰ ਲਿਖਣਾ ਨਹੀਂ ਆਉਂਦਾ, ਇੱਥੇ ਤੱਕ ਕਿ ਉਹਨੂੰ F I R we download ਨਹੀਂ ਕਰਨੀ ਆਉਂਦੀ, ਕਿਸੇ ਕੋਰਟ ਦੀ ਜਾਂ ਹਾਈ ਕੋਰਟ ਦੀ ਵੈਬਸਾਈਟ ਖੋਲ੍ਹ ਕੇ ਆਰਡਰ ਵੀ ਨਹੀਂ ਪੜ੍ਹਨੇ ਆਉਂਦੇ। ਜੋ ਉਹਨੇ ਮੇਰੇ ਉੱਤੇ ਇਲਜ਼ਾਮ ਲਾਇਆ, ਜੇ ਇੰਨਾ ਕੁ ਪੜ੍ਹਿਆ ਲਿਖਿਆ ਹੁੰਦਾ ਉਹ ਹਾਈ ਕੋਰਟ ਦੀ ਵੈਬਸਾਈਟ ਖੋਲ੍ਹਦਾ, ਐਫ ਆਈ ਆਰ ਡਾਊਨਲੋਡ ਕਰਦਾ, ਉਹਨੇ ਨਹੀਂ ਕੀਤੀ।
ਪਰ ਜਿਸ ਤਰ੍ਹਾਂ ਤੁਸੀਂ ਸਮਾਜ ਸੇਵੀ ਹੋ, ਲੋਕਾਂ ਨਾਲ ਵਿਚਰਦੇ ਹੋ, ਕਈ ਲੋਕਾਂ ਦੇ ਖੈਰ ਪੈਸੇ ਵਾਪਸ ਕਰਾਏ ਨੇ, ਤੁਸੀਂ ਵੀ ਆਪਣੀ ਦੋ ਤਿੰਨ ਵੀਡੀਓ 'ਚ ਬੋਲ ਬੋਲ ਚੁੱਕੇ, ਪਹਿਲਾਂ ਮੇਰੇ ਨਾਲ ਇੰਟਰਵਿਊ 'ਚ ਬੋਲ ਚੁੱਕੇ ਕਿ ਉਹ ਪੱਤਰਕਾਰ ਸੀ, ਮੈਂ ਉਹਦੇ ਖਿਲਾਫ ਤਾਂ ਨਹੀਂ ਬੋਲਿਆ।
ਜੀ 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 ਜੀ
ਮੈਨੂੰ ਲੱਗਦਾ ਇੱਥੇ ਤੁਹਾਡੀ ਵੀ ਗਲਤੀ ਸੀ।
ਜੀ
ਜੇ ਉਹ ਝੂਠਾ ਸੀ, ਉਦੋਂ ਠੱਗੀਆਂ ਮਾਰਦਾ ਸੀ, ਉਹਦੇ ਖਿਲਾਫ ਤੁਹਾਨੂੰ ਉਸ ਮੌਕੇ ਵੀ ਡਟ ਕੇ ਬੋਲਣਾ ਚਾਹੀਦਾ ਸੀ।
ਜੀ ਬਿਲਕੁਲ ਜੀ। ਹਾਂ, ਅਸੀਂ ਕਦੇ ਵੀ ਕਿਸੇ ਖਿਲਾਫ ਨਹੀਂ ਬੋਲਦੇ। ਜਦੋਂ ਸਾਡੇ ਕੋਲ ਆਉਂਦਾ ਕਿ ਸਾਡੇ ਕੋਲ ਨਿੱਜੀ ਦੁਸ਼ਮਣ ਦਾ ਹੈ ਨਹੀਂ ਕੋਈ ਟਰੈਵਲ ਏਜੰਟ ਜਾਂ ਕੋਈ ਬਿਲਡਰ। ਜਦੋਂ ਸਾਡੇ ਖਿਲਾਫ ਕਿਸੇ ਬਿਲਡਰ ਜਾਂ ਟਰੈਵਲ ਏਜੰਟ ਖਿਲਾਫ ਕੇਸ ਆਉਂਦਾ, ਅਸੀਂ ਦੂਜੀ ਧਿਰ ਦਾ ਪੱਖ ਜ਼ਰੂਰ ਪੁੱਛਦੇ ਹਾਂ। ਦੂਜੀ ਧਿਰ ਨੂੰ ਕਹਿੰਦੇ ਤੇਰੇ ਖਿਲਾਫ ਸ਼ਿਕਾਇਤ ਆਈ ਹੈ, ਇਹਦੇ ਨਾਲ ਸੈਟਿੰਗ ਕਰਕੇ ਦੱਸ ਦੇ, ਇਹਦੇ ਪੈਸੇ ਮੋੜ ਦੇ ਯਾਰ, ਨਹੀਂ ਮੋੜਦਾ ਫਿਰ ਤੇਰੀ ਭਾਵੇਂ ਜਿਹਦੇ ਮਰਜ਼ੀ ਨਾਲ ਸੈਟਿੰਗ ਤੇ ਪਰਚਾ ਦਰਜ ਕਰਾ ਕੇ ਹਟਾਂਗਾ, ਤੈਨੂੰ ਜੇਲ੍ਹ ਭੇਜਾਂਗੇ। ਅਸੀਂ ਪਰਚਾ ਦਰਜ ਕਰਾਇਆ ਉਸ ਬੰਦੇ ਦੇ ਉੱਤੇ ਦੋ ਹਜ਼ਾਰ ਪੰਦਰਾਂ ਚ, ਅੰਗਰੇਜ਼ੀ ਦੀ ਖਬਰਾਂ ਹੈ। ਹੋਰ ਅਸੀਂ ਇਹ ਨਹੀਂ ਵੀ ਅਸੀਂ ਕੋਈ ਡੰਡਾ ਚੱਕ ਕੇ ਉਹਦੇ ਪਿੱਛੇ ਘੁੰਮਣਾ ਜਾਂ ਕੋਈ ਐਕਸਟੋਰਸ਼ਨ ਕਰਨੀ ਹੈ, ਕੋਈ ਪੈਸੇ ਲੈਣੇ ਆ। ਐਦਾਂ ਜਿੰਨੇ ਵੀ ਟਰੈਵਲ ਏਜੰਟ ਹੈ, ਅਸੀਂ ਦਰਜਨਾਂ ਦੀ ਗਿਣਤੀ ਜੇਲ੍ਹ ਭੇਜੇ ਆ। ਉਹੀ ਭੇਜੇ ਜਿਹੜੇ ਲੋਕਾਂ ਦੀ ਮਦਦ ਨਹੀਂ ਕਰਦੇ, ਲੋਕਾਂ ਦੇ ਪੈਸੇ ਨਹੀਂ ਮੋੜਦੇ, ਉਹਨਾਂ ਨੂੰ ਧੌਂਸ ਹੈ ਕਿ ਮੇਰੀ ਉੱਪਰ ਤੱਕ ਪਹੁੰਚ ਹੈ, ਪੁਲਿਸ ਨਾਲ ਸੈਟਿੰਗ ਹੈ, ਮੈਂ ਹਫਤਾ ਦਿੰਦਾ ਕਿਸੇ ਪੋਲੀਟੀਕਲ ਬੰਦੇ ਨੂੰ, ਕਿਸੇ ਅਫਸਰ ਨੂੰ, ਉਹ ਜ਼ਰੂਰ ਅਸੀਂ ਜੇਲ੍ਹ ਭੇਜਦੇ ਹਾਂ।
ਤੁਹਾਡੇ ਤੇ ਜਿਹੜੇ ਦੋਸ਼ ਲਾਏ ਨੇ, ਉਹ ਵੀਡੀਓ ਮੈਂ ਵੀ ਸੁਣੀ ਆ, ਤੁਸੀਂ ਖੈਰ ਦੋ ਤਿੰਨ ਵਾਰ ਜ਼ਿਆਦਾ ਸੁਣੀ ਹੋਊਗੀ।
ਜੀ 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 ਹਾਂ ਹਾਂ ਬਿਲਕੁਲ।
ਟੀਡੀਆਈ ਦੇ ਵਿੱਚ ਕਹਿੰਦੇ ਕੋਈ ਕੋਠੀ ਲਈ ਆ, ਉੱਥੇ ਪੁੱਠੇ ਕੰਮ ਕਰਦੇ ਹੋ, ਐਦਾਂ ਕਿਸੇ ਤੇ ਦੋਸ਼ ਲਾ ਦੇਣੇ ਬਿਨਾਂ ਪ੍ਰੂਫ ਤੋਂ, ਕੀ ਮੰਨਦੇ ਹੋ? ਉਹ ਕੋਠੀ ਵਾਲਾ ਕੀ ਮਾਮਲਾ, ਉਹ ਦੱਸੋ ਪਹਿਲਾਂ, ਕੋਠੀ ਕਿੱਥੇ ਆ?
ਦੇਖੋ, ਹਾਂ, ਕੋਠੀ ਦੇ ਵੀ ਦੱਸਾਂਗਾ, ਲੇਕਿਨ ਮੈਂ ਇੱਕ ਗੱਲ ਦੱਸਦਾ, ਮੈਂ ਹੁਣ ਪੱਤਰਕਾਰ ਰਜਿੰਦਰ ਸਿੰਘ ਤੱਗੜ ਦੇ ਮਾਮਲੇ 'ਚ ਕਿੰਨਾ ਖੜਿਆ, ਸਾਰੇ ਕੇਸ ਉਹਦਾ ਲੜਿਆ ਆਪਾਂ, ਤੇ ਮੇਰੇ ਤੇ ਪੁਲਿਸ ਨੇ ਵੀ ਅਟੈਕ ਕੀਤਾ ਇੱਕ ਤਰ੍ਹਾਂ ਦਾ ਝੂਠੇ ਪਰਚਿਆਂ ਦਾ।
ਹੂੰ
ਫਿਰ ਠਾਕੁਰ ਅਮਨ ਦੇ ਪੱਤਰਕਾਰ ਦੇ ਪਰਚਾ ਦਰਜ ਹੋਇਆ, ਮੈਂ ਉਹਦੇ ਨਾਲ ਵੀ ਖੜਿਆ। ਅਸੀਂ ਤਾਂ ਪੱਤਰਕਾਰਾਂ ਨਾਲ ਠੋਕ ਕੇ ਖੜਦੇ ਹਾਂ, ਪਰ ਪੱਤਰਕਾਰ ਦੀਆਂ ਕਾਲੀਆਂ ਭੇਡਾਂ ਜਿਹੜੀ ਲੋਕਤੰਤਰ ਸਾਹਮਣੇ ਮੌਜੂਦ ਕਰਦੀਆਂ, ਉਹਦਾ ਨੁਕਸਾਨ ਮੇਰੇ ਵਰਗੇ ਲੋਕਾਂ ਨੂੰ ਜ਼ਿਆਦਾ, ਸਮਾਜ ਨੂੰ ਜ਼ਿਆਦਾ, ਤੇ ਪੱਤਰਕਾਰਾਂ ਦਾ ਨੁਕਸਾਨ ਹੈ ਹੀ ਹੈ।
ਹੂੰ
ਉਹਨਾਂ ਖਿਲਾਫ ਅਸੀਂ ਠੋਕ ਕੇ ਬੋਲਦੇ ਹਾਂ। ਤੇ ਇੱਕ ਤਾਂ ਕਾਲੀਆਂ ਐਨਕਾਂ ਵਾਲਾ ਬੰਬਈ ਮਾਰਕਾ।
ਤੁਸੀਂ ਗਲਤ ਕਹਿ ਗਏ ਕਿ ਲੋਕਤੰਤਰ ਨੂੰ ਮਜ਼ਬੂਤ ਕਰਦੇ ਆ, ਲੋਕਤੰਤਰ ਨੂੰ ਕਮਜ਼ੋਰ ਕਰਦੇ ਆ ਬੋਲੋ।
ਜੀ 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 ਹਾਂ ਬਿਲਕੁਲ ਬਿਲਕੁਲ।
ਹਾਂ, ਕਾਲੀਆਂ ਭੇਡਾਂ।
ਜਿਹੜੀਆਂ ਕਾਲੀਆਂ ਭੇਡਾਂ ਲੋਕਤੰਤਰ ਨੂੰ ਖੋਖਲਾ ਕਰਦੀਆਂ, ਉਹਨਾਂ ਖਿਲਾਫ ਤਾਂ ਠੋਕ ਕੇ ਬੋਲਾਂਗੇ।
ਹਾਂ, ਓਕੇ।
ਕਾਲੀਆਂ ਐਨਕਾਂ ਵਾਲਾ ਬੰਬਈ ਮਾਰਕਾ ਪੱਤਰਕਾਰ ਬੰਬਈ 'ਚ ਵੀ ਇਹੀ ਕੰਮ ਕਰਦਾ ਰਿਹਾ, ਏਜੰਸੀਆਂ ਦੀਆਂ ਕਾਲੀਆਂ ਭੇਡਾਂ ਨਾਲ, ਮਾਫੀਆ ਗਰੁੱਪਾਂ ਨਾਲ ਮਿਲ ਕੇ ਇੱਕ ਮਾਫੀਆ ਗਰੁੱਪ ਨੂੰ ਦੂਜੇ ਦੀ ਇਨਫੋਰਮੇਸ਼ਨ ਦੂਜੇ ਨੂੰ ਪਹਿਲੇ ਦੇ ਦੇਣੀ, ਗੋਲੀ ਚੱਲ ਜਾਣੀ ਤੇ ਵੱਡੇ ਕ੍ਰਾਂਤੀਕਾਰੀ ਬਣ ਜਾਂਦੇ ਆ। ਤੇ ਹੁਣ ਜਿੱਦਾਂ ਪੱਤਰਕਾਰ ਰਜਿੰਦਰ ਸਿੰਘ ਤੱਗੜ ਦੇ ਪਰਚੇ ਦਰਜ ਹੋਏ ਆ, ਜਦੋਂ ਮੈਂ ਰਜਿੰਦਰ ਸਿੰਘ ਤੱਗੜ ਦੇ ਹੱਕ 'ਚ ਆ ਕੇ ਸਾਡੀ ਟੀਮ ਆ, ਤਾਂ ਉਹਨੇ ਮੇਰੇ ਖਿਲਾਫ ਛੇ ਵੀਡੀਓ ਚਲਾਈ ਬਿਨਾਂ ਕਿਸੇ ਇਨਫੋਰਮੇਸ਼ਨ ਤੋਂ।
ਤੁਹਾਨੂੰ ਲੋਟੂ ਟੋਲਾ ਕਹਿ ਰਹੇ ਸੀ ਵਾਰ-ਵਾਰ,
ਕਦੇ ਲੋਟੂ ਟੋਲਾ, ਕਦੇ ਕਹਿੰਦਾ ਇਹਦੇ ਖਾਤਿਆਂ ਦੀ ਜਾਣਕਾਰੀ ਹੋ ਰਹੀ ਹੈ, ਕਦੇ ਕਹਿੰਦਾ ਇਹਦੀ ਪ੍ਰਾਪਰਟੀ ਲੱਭ ਲਈ, ਤੇ ਬਹੁਤ ਕੁਝ ਬੋਲਿਆ ਛੇ ਵੀਡੀਓ 'ਚ ਪੱਚੀ ਪੱਚੀ ਮਿੰਟ ਦੀ।
ਗੈਂਗ।
ਤੇ ਉਹਨੂੰ ਲੱਗਦਾ ਸੀ ਕਿ ਡਰ ਕੇ ਚੁੱਪ ਕਰਕੇ ਬੈਠ ਜਾਏਗਾ, ਸੱਚੀ ਮੇਰੇ ਤੇ ਪਰਚੇ ਦਰਜ ਕਰਨ ਦੀ ਵੀ ਕੋਸ਼ਿਸ਼ ਹੋਈ। ਹੁਣ ਆ ਗਿਆ ਦੂਜਾ ਪੱਤਰਕਾਰ ਠੱਗ ਟਰੈਵਲ ਏਜੰਟ। ਇਹ ਦੋ ਮੈਂ ਚੰਡੀਗੜ੍ਹ 'ਚ ਦੇਖੇ ਆ, ਚੰਡੀਗੜ੍ਹ ਮੋਹਾਲੀ ਜਿਹੜੇ ਠੱਗ ਇਮੀਗ੍ਰੇਸ਼ਨ ਏਜੰਟ ਹੈ, ਠੱਗ ਏਜੰਸੀਆਂ ਦੇ ਦਲਾਲ ਹੈ। ਇਹਨਾਂ ਨੇ ਬਿਲਕੁਲ ਜੋ ਏਜੰਸੀਆਂ ਚਾਹੁੰਦੀਆਂ ਗਲਤ, ਜਿਹੜੀ ਏਜੰਸੀਆਂ ਦੀ ਕਾਲੀਆਂ ਭੇਡਾਂ ਚਾਹੁੰਦੀਆਂ, ਇਹ ਬਦਨਾਮ ਕਰਨ ਦੇ ਮਾਮਲੇ 'ਚ ਉਹਨਾਂ ਨਾਲ ਖੜਦੇ ਆ ਤੇ ਮੇਰੇ ਖਿਲਾਫ ਰੌਲਾ ਪਾ ਰਹੇ ਆ। ਹਾਂ, ਫਿਰ ਮੈਂ ਇੱਕ ਲੱਖ ਰੁਪਏ ਦਾ ਇਨਾਮ ਰੱਖਿਆ ਦੋਨਾਂ ਵਾਸਤੇ। ਮੇਰੀ ਫੇਸਬੁੱਕ ਤੇ ਵੀਡੀਓ ਪਈ ਹੈ ਕਿ ਇੱਕ ਮੈਂ ਇੱਕ ਹੋਰ ਪੋਸਟ ਪਾਈ, ਮੇਰੀ ਤਿੰਨ ਸੌ ਗਜ਼ ਦੀ ਕੋਠੀ ਜੇ ਕੋਈ ਟੀਡੀਆਈ 'ਚ ਹੋਵੇ ਮੈਂ ਉਸਨੂੰ ਦਾਨ ਦੇਣੀ ਚਾਹੁੰਦਾ। ਮੈਂ ਲਿਖਿਆ ਕੱਲਾ ਉਹਨਾਂ ਦੋਨੋਂ ਪੱਤਰਕਾਰਾਂ ਨੂੰ ਨਹੀਂ, ਜੇ ਕੋਈ ਹੋਰ ਲੱਭ ਗਿਆ ਉਹਨੂੰ ਵੀ ਦੇਵਾਂਗਾ।
ਹੂੰ ਓਕੇ।
ਫਿਰ ਉਹ ਕਹਿੰਦਾ ਮਹਿੰਗੀਆਂ ਮਹਿੰਗੀਆਂ ਕਾਰਾਂ। ਮੈਂ ਕਿਹਾ ਜੇ ਮਹਿੰਗੀਆਂ ਕਾਰਾਂ ਸਾਬਤ ਕਰਦੇ ਸਾਰੀਆਂ ਤੇਰੀਆਂ, ਜੇ ਮੇਰੇ ਕੋਲ ਤੇ ਤੂੰ ਮਹਿੰਗੀ ਕਾਰ ਕਾਰ ਬਦਲ ਲੈ।
ਹੂੰ
ਫਿਰ ਉਹ ਕਹਿੰਦਾ ਫਲੈਟ ਹੈ ਤਿੰਨ।
ਉਹ ਕਾਲੀਆਂ ਐਨਕਾਂ ਵਾਲੇ ਨੇ ਕਿਹਾ ਕਿ ਇਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ, ਜਾਂਚ ਹੋ ਰਹੀ ਹੈ। ਮੈਂ ਕੋ ਫਲੈਟ ਵੀ ਤੇਰੇ। ਫਿਰ ਮੈਂ ਹੋਰ ਗੱਲ ਕੀਤੀ, ਫਿਰ ਉਹਨੇ ਇੱਕ ਹੋਰ ਝੂਠ ਬੋਲਿਆ, ਕਹਿੰਦਾ ਠਾਕੁਰ ਅਮਨਦੀਪ ਪੱਤਰਕਾਰ ਜੇਲ੍ਹ 'ਚ ਬੈਠਾ ਰੋ ਰਿਹਾ। ਅਸੀਂ ਯਾਰ ਉਹਦਾ ਪੈਰਵੀ ਕਰਦੇ ਕੇਸ ਦੀ ਐਂਟੀਸਪੇਟਰੀ ਬੇਲ ਲਾਈ, ਜੇਲ੍ਹ 'ਚ ਕਿਵੇਂ ਚਲੇ ਜਾਏਗਾ?
ਹੂੰ
ਮੈਂ ਕਿਹਾ ਚੱਲ ਜੇ ਤੂੰ ਕਹਿੰਦਾ ਡੇਢ ਕਰੋੜ ਦੀ ਕੋਠੀ ਲਈ ਹੈ, ਉਸ ਘਰ 'ਚ ਮੇਰਾ ਜਿਹੜਾ ਸ਼ੇਅਰ ਹੈ ਉਹ ਵੀ ਮੈਂ ਤੈਨੂੰ ਦਾਨ ਦਿੰਦਾ, ਜੇ ਤੂੰ ਸਾਬਤ ਕਰਦੇ ਪੱਤਰਕਾਰ ਜੇਲ੍ਹ 'ਚ ਬੈਠਿਆ।
ਨਹੀਂ, ਉਹਨੇ ਖਰੀਦੀ ਕੋਠੀ ਕਿਹਾ ਕਿ ਕਿਰਾਏ ਤੇ ਰੱਖੀ ਕਿਹਾ? ਉਹਨੇ ਇਹ ਵੀ ਬੋਲਿਆ ਵੀ ਉੱਥੇ ਇੱਕ ਜਨਾਨੀ ਰੱਖੀ ਹੋਈ ਆ, ਵਿਦੇਸ਼ੀ ਜਨਾਨੀ, ਉਹ ਕੀ ਮਾਮਲਾ?
ਮੈਂ ਮੈਂ ਨਹੀਂ ਸੁਣੀ ਇਹ ਗੱਲ, ਨਹੀਂ ਮੈਂ ਸੁਣੀ। ਦੇਸੀ, ਅੱਛਾ ਵਿਦੇਸ਼ੀ ਵਾਲੀ ਮੈਂ ਨਹੀਂ ਗੱਲ ਸੁਣੀ।
ਬੋਲਿਆ ਹੋਵੇ ਵੀ ਉੱਥੇ ਕੋਈ ਜਨਾਨੀ ਵੀ ਰੱਖੀ ਆ, ਤੁਹਾਡੇ ਚਰਿੱਤਰ ਤੇ ਦੋਸ਼ ਵੀ ਲਾਏ ਨੇ।
ਹਾਂ ਅੱਛਾ, ਮੈਨੂੰ ਮੈਂ ਉਹ ਗੱਲ ਨਹੀਂ ਸੁਣੀ, ਪਰ ਇਹ ਗੱਲ ਹੈ, ਹਾਥੀ ਦੀ ਚਾਲ ਨੂੰ ਕੁੱਤਿਆਂ ਦੇ ਭੌਂਕਣ ਨਾਲ ਫਰਕ ਨਹੀਂ ਪੈਂਦਾ, ਪਰ ਜੇ ਕੋਈ ਕੁੱਤਾ ਹਲਕ ਜੇ ਤਾਂ ਉਹਦਾ ਧਿਆਨ ਵੀ ਰੱਖਣਾ ਪੈਂਦਾ, ਉਹਦਾ ਇਲਾਜ ਵੀ ਕਰਨਾ ਚਾਹੀਦਾ।
ਹੂੰ
ਜੇ ਇੱਦਾਂ ਦੇ ਦੋਸ਼ ਲਾਏ ਆ ਤਾਂ ਮੈਂ ਮੇਰੇ ਵਕੀਲ ਹਲਕੇ ਹੋਏ ਕੁੱਤਿਆਂ ਦਾ ਇਲਾਜ ਕਰਨਗੇ ਕਾਨੂੰਨੀ ਤੌਰ ਤੇ। ਸਾਡੇ ਕੋਲ ਕਾਨੂੰਨੀ ਦਾ ਪੀਜੀ ਹੈ, ਕੋਰਟ 'ਚ ਜਾਵਾਂਗੇ। ਤੇ ਹੋਰ ਜਿਹੜੇ ਇਲਜ਼ਾਮ ਲਾਏ ਆ, ਇੱਕ ਲੱਖ ਰੁਪਏ ਦੀ ਮੇਰੀ ਕਪੈਸਿਟੀ ਹੈ, ਦੋਨੋਂ ਪੱਤਰਕਾਰਾਂ ਨੂੰ ਮੈਂ ਵਾਰ-ਵਾਰ ਚੈਲੰਜ ਕਰਦਾ, ਸਾਬਤ ਕਰ ਦੇਣਾ। ਫਿਰ ਜਿਹੜਾ ਤੁਸੀਂ ਕਹਿ ਰਹੇ ਸੀ ਦੋਸ਼ ਲਾਇਆ ਪੰਜਾਹ ਲੱਖ ਰੁਪਈਆ ਮੰਗ ਰਿਹਾ ਸੀ ਸੈਟਿੰਗ ਕਰਨ ਦਾ, ਪੰਜਾਬੀ 'ਚ ਕਹਿੰਦੇ ਠੱਗਾਂ ਦੇ ਠੱਗ ਯਾਰ ਹੈ। ਪੰਜਾਹ ਲੱਖ ਵਾਲੀ ਗੱਲ ਦੀ ਹੁਣ ਕਹਾਣੀ ਸੁਣ ਲਓ। ਐਫ ਆਈ ਆਰ ਨੰਬਰ ਇੱਕ ਸੌ ਪਚਾਨਵੇਂ ਬਾਰਾਂ ਨੌ ਦੋ ਹਜ਼ਾਰ ਉੱਨੀ ਦੀ ਫੇਜ਼ ਥਾਣਾ ਇੱਕ ਦੀ ਡਾਊਨਲੋਡ ਕਰ ਲਓ ਤੇ ਹੁਣੇ ਪੜ੍ਹ ਲਓ ਦੋ ਹਜ਼ਾਰ ਚੌਵੀ ਚ ਕੀ ਹੋਇਆ ਉਸ ਐਫ ਆਈ ਆਰ।
ਹੂੰ ਹੂੰ
ਉਹ ਐਫ ਆਈ ਆਰ ਦੋ ਹਜ਼ਾਰ ਉੱਨੀ ਚ ਦਰਜ ਹੈ, ਕੋਈ ਫੈਕਟਰੀ ਦੀ ਮਾਲਕ ਹੈ, ਹਾਂ ਸਰੂ ਸਿੰਘ ਨਾਮ ਉਹਦਾ, ਪਰਚਾ ਸਰੂ ਸਿੰਘ ਨਾਮ ਉਹਦਾ।
ਉਹਦਾ ਨਾਮ ਵੀ ਦੱਸ ਦਿਓ ਜਿਹਦੇ ਖਿਲਾਫ ਪਰਚਾ ਦਰਜ ਆ, ਕਿਉਂਕਿ ਆਪਾਂ ਉਹਦਾ ਨਾਮ ਲੈ ਸਕਦੇ। ਹੂੰ
ਇੰਡਸਟਰੀ ਏਰੀਆ ਸੱਤ ਫੇਜ਼ ਉਹਨੇ ਫੈਕਟਰੀ ਦਾ ਕੋਈ ਧੋਖਾਧੜੀ ਦਾ ਕੇਸ ਕੋਈ ਚੱਲਦਾ, ਹੁਣ ਸੀਜ਼ ਹੋ ਗਈ ਹੈ ਫੈਕਟਰੀ।
ਹੂੰ
ਉਹਦਾ ਕੰਮ ਕੀ ਹੈ? ਅੰਬ ਸਾਹਿਬ ਗੁਰਦੁਆਰੇ ਜਾਣਾ ਮੱਥਾ ਟੇਕਣ, ਜਿਹੜੇ ਚੰਗੇ ਘਰਾਂ ਦੇ ਮੁੰਡੇ ਫਸਾਣੇ, ਇਹ ਕਹਿ ਕੇ ਕਿ ਮੈਂ ਐਗਜੀਬਿਸ਼ਨ ਲਗਾਉਣੀ ਹੈ ਵਰਲਡ ਵਾਈਡ, ਕੱਪੜੇ ਦਾ ਵਪਾਰ ਕਰਦੀ ਹਾਂ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਕੈਨੇਡਾ ਛੱਡ ਦਾਂਗੀ।
ਹੂੰ
ਤੇ ਇੱਕ ਮੁੰਡਾ ਅਟਾਵਾ ਹੈ, ਸੈਕਟਰ ਬਿਆਲੀ ਚੰਡੀਗੜ੍ਹ 'ਚ ਪਿੰਡ ਹੈ ਜਿਹੜਾ, ਉੱਥੇ ਦੀ ਆਪਣੀ ਮਾਂ-ਬਾਪ ਦੀ ਦੁਕਾਨ ਵੇਚ ਕੇ ਉਹਨੂੰ ਪੰਦਰਾਂ ਵੀਹ ਲੱਖ ਰੁਪਏ ਦੇ ਦਿੰਦਾ। ਹੁਣ ਪਹਿਲੀ ਗੱਲ ਤਾਂ ਪਰਚਾ ਦਰਜ ਹੁੰਦਾ, ਠੱਗਾਂ ਖਿਲਾਫ ਪੁਲਿਸ ਨਾਲ ਸੈਟਿੰਗ ਹੈ।
ਹੂੰ
ਚਲੋ ਹੋ ਗਿਆ ਪਰਚਾ ਦਰਜ ਦੋ ਹਜ਼ਾਰ ਉੱਨੀ ਤੋਂ, ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਨਾ ਪੁਲਿਸ ਨੇ ਅਰੈਸਟ ਕੀਤਾ, ਨਾ ਉਹਦੇ ਪੈਸੇ ਆਏ ਤੇ ਨਾ ਉਹਨੇ ਜ਼ਮਾਨਤ ਲਈ। ਸਾਡੇ ਕੋਲ ਆ ਗਿਆ ਬੰਦਾ। ਹੁਣ ਅਸੀਂ ਕਿੰਨਾ ਕੁ ਬਲੈਕਮੇਲ ਕੀਤਾ, ਇੰਨਾ ਜ਼ਿਆਦਾ ਬਲੈਕਮੇਲ ਕੀਤਾ ਕਿ ਪੁਲਿਸ ਨੂੰ ਸਾਰੀਆਂ ਸੈਟਿੰਗਾਂ ਹੋਣ ਤੋਂ ਬਾਅਦ ਵੀ, ਹਫ਼ਤਾ ਮਿਲਣ ਤੋਂ ਬਾਅਦ ਵੀ, ਪੈਸੇ ਜਾਣ ਤੋਂ ਬਾਅਦ ਵੀ ਪੁਲਿਸ ਨੇ ਉਹਨੂੰ ਅਰੈਸਟ ਕੀਤਾ।
ਓਕੇ, ਉਹ ਲੇਡੀ ਨੂੰ।
ਜੇਲ੍ਹ ਗਈ, ਜੇਲ੍ਹ ਗਈ, ਸਾਰੀਆਂ ਗਰਮੀਆਂ ਉਹਦੀ ਜੇਲ੍ਹ 'ਚ ਨਿਕਲੀਆਂ।
ਹੂੰ
ਨਿਚਲੀ ਕੋਰਟ ਤੋਂ ਜ਼ਮਾਨਤ ਰਿਜੈਕਟ ਹੋ ਗਈ, ਲੋਅਰ ਕੋਰਟ ਤੋਂ, ਸੈਸ਼ਨ ਕੋਰਟ ਤੋਂ ਜ਼ਮਾਨਤ ਰਿਜੈਕਟ ਹੋ ਗਈ। ਪੰਜ ਸੱਤ ਅੱਠ ਮਹੀਨੇ ਬਾਅਦ ਹਾਈ ਕੋਰਟ ਤੋਂ ਜ਼ਮਾਨਤ ਮਿਲੀ, ਠੱਗੀ ਦੇ ਪੈਸੇ ਮੋੜ ਪਹਿਲਾਂ। ਅਸੀਂ ਉਹ ਲੋਕ ਹੈ, ਐਫ ਆਈ ਆਰ ਨੰਬਰ ਇੱਕ ਸੌ ਪਚਾਨਵੇਂ ਚ ਪੀੜਿਤ ਹੈ ਤਜਿੰਦਰ ਸਿੰਘ ਮੁੰਡਾ, ਅਟਾਵੇ ਸੈਕਟਰ ਬਿਆਲੀ ਚੰਡੀਗੜ੍ਹ ਦਾ, ਪੈਸੇ ਮਿਲੇ ਸਾਡੇ ਕਰਕੇ।
ਤੇ ਜਿਹੜਾ ਮੋਹਾਲੀ ਅਦਾਰੇ ਵਾਲਾ ਜਿਹੜਾ ਰਿਪੋਰਟਰ ਹੈ, ਠੱਗ ਟਰੈਵਲ ਏਜੰਟ ਜਿਹਨੂੰ ਤੁਸੀਂ ਕਹਿੰਦੇ ਹੋ, ਉਹਦਾ ਵੀ ਉਸ ਜਨਾਨੀ ਨਾਲ ਕੋਈ ਸੰਪਰਕ ਹੈ?
ਜੀ। ਜੀ ਜੀ ਹਾਂ, ਬਿਲਕੁਲ ਸੰਪਰਕ ਹੈ।
ਕਿਸ ਤਰ੍ਹਾਂ ਦਾ?
ਉਹ ਜਿਹੜੀ ਫੇਸਬੁੱਕ ਤੇ ਬੋਲ ਰਿਹਾ ਵੀਡੀਓ ਪਾ ਕੇ, ਉਹ ਇਸੇ ਜਨਾਨੀ ਬਾਰੇ ਤਾਂ ਕਹਿ ਰਿਹਾ। ਇਹ ਇਕੱਠਾ ਗੈਂਗ ਹੈ, ਟਰੈਵਲ ਏਜੰਟ ਦਾ ਇਕੱਠਾ ਗੈਂਗ ਹੈ ਕਿ ਜਿਹੜੀ ਟੀਮ ਸਾਡੇ ਖਿਲਾਫ ਰੌਲਾ ਪਾਉਂਦੀ ਹੈ, ਉਹ ਭਾਵੇਂ ਪੱਤਰਕਾਰ ਹੋਣਾ, ਭਾਵੇਂ ਸਤਨਾਮ ਦਾ ਹੋਵੇ, ਭਾਵੇਂ ਪੰਜਾਬ ਅਗੇਂਸਟ ਕਰਪਸ਼ਨ ਹੋਵੇ, ਇਹਨਾਂ ਨੂੰ ਬਦਨਾਮ ਕਰਕੇ ਇਹਨਾਂ ਨੂੰ ਬੰਦ ਕਰਾਉਣਾ, ਚੁੱਪ ਕਰਾਉਣਾ, ਤਾਂ ਕਿ ਸਾਡੀ ਠੱਗੀ ਦਾ ਧੰਦਾ ਏਦਾਂ ਹੀ ਚੱਲਦਾ ਰਹੇ।
ਓਕੇ।
ਕਿਉਂਕਿ ਨਾ ਤਾਂ ਅਸੀਂ ਪੁਲਿਸ ਤੋਂ ਸੈਟਿੰਗ ਕਰਦੇ, ਨਾ ਹੀ ਡਰਦੇ ਹਾਂ ਕੋਰਟ ਕਚਹਿਰੀ ਤੋਂ, ਝੂਠੇ ਕੇਸਾਂ ਤੋਂ, ਤੇ ਨਾ ਅਸੀਂ ਇਹਨਾਂ ਕੋਲ ਹਫਤਾ ਲੈਂਦੇ ਹਾਂ।
ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਪੱਤਰਕਾਰ ਨੁਮਾ ਟਰੈਵਲ ਏਜੰਟ ਹੈ, ਇਹ ਖੁਦ ਦੂਜੇ ਟਰੈਵਲ ਏਜੰਟਾਂ ਤੋਂ ਪੈਸੇ ਇਕੱਠੇ ਕਰਦਾ ਪੁਲਿਸ ਵਾਲਿਆਂ ਨੂੰ ਦੇਣ ਵਾਸਤੇ, ਹੋ ਸਕਦਾ ਵੱਡਾ ਹਿੱਸਾ ਆਪ ਵੀ ਰੱਖ ਲੈਂਦਾ ਹੋਵੇ।
ਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨਾ ਹੁਣ ਬਹੁਤਾ ਕੁਛ ਨਹੀਂ ਜਾਣਾ। ਦੀਵਾਲੀ ਨੂੰ ਦੀਵਾਲੀ ਗਿਫਟ ਜਿਹੜੀ ਉਹ ਰਿਸ਼ਵਤ ਡੇ ਮਨਾਇਆ ਜਾਂਦਾ ਇਹਨਾਂ ਵੱਲੋਂ।
ਅੱਛਾ।
ਸਾਰੇ ਟਰੈਵਲ ਏਜੰਟਾਂ ਕੋਲੋਂ ਪੈਸੇ ਕਰਕੇ ਕਰੋੜਾਂ ਰੁਪਏ ਇਕੱਠੇ, ਫਿਰ ਇਹ ਅਫਸਰਾਂ ਨੂੰ ਵੰਡਣਗੇ, ਕੋਈ ਵੀ ਹੋਣ, ਪੁਲਿਸ ਵਾਲੇ ਹੋਣ ਜਾਂ ਜਿਹੜੇ ਮਰਜ਼ੀ ਹੋਣ, ਵਿੱਚ ਆਪਣੀ ਜੇਬਾਂ ਵੀ ਭਰਨਗੇ। ਜਿਹੜੇ ਬੰਦੇ ਦੇ ਟੱਬਰ ਦੇ ਟੈਂਟ ਦਾ ਕੰਮ ਹੋਏ, ਉਹ ਡੇਢ ਡੇਢ ਦੋ ਦੋ ਕਰੋੜ ਦੀਆਂ ਕਾਰਾਂ ਲੈ ਕੇ ਕਿਵੇਂ ਘੁੰਮਦਾ?
ਹੂੰ
ਇਹ ਠੱਗੀ ਦਾ ਧੰਦਾ ਹੈ। ਸਲਾਹ ਦੇਣ ਦੀ ਫੀਸ, ਜਿਹੜਾ ਲਾਇਸੈਂਸ ਮਿਲਦਾ ਸਲਾਹਕਾਰ ਦਾ, ਉਹ ਤਾਂ ਦਸ ਤੋਂ ਵੀਹ ਹਜ਼ਾਰ ਰੁਪਇਆ, ਉਹ ਵਿਚਾਰੇ ਨੂੰ ਕਾਰ ਨਹੀਂ ਜੁੜਦੀ ਜਿਹੜਾ ਟਰੈਵਲ ਏਜੰਟ ਸਹੀ ਕੰਮ ਕਰਦਾ।
ਹੂੰ
ਹੋਰ ਇੱਕ ਠੱਗੀ ਦਾ ਧੰਦਾ ਹੈ, ਲਾਇਸੈਂਸ ਹੈਗਾ ਸਲਾਹ ਦੇਣ ਦਾ, ਫਾਈਨਾਂਸ ਦਾ ਕੰਮ ਨਹੀਂ ਹੈ।
ਹੂੰ
ਇਹ ਐਡ ਦੇਣਗੇ, ਲੋਕਾਂ ਨੂੰ ਫਸਾਣਗੇ, ਤੁਹਾਡੇ ਕੋਲ ਬੈਂਕ 'ਚ ਪੈਸੇ ਨਹੀਂ ਹੈ, ਅਸੀਂ ਪੈਸੇ ਵੀ ਜਮ੍ਹਾਂ ਕਰਾ ਦਾਂਗੇ, ਵੀਜ਼ੇ ਤੋਂ ਬਾਅਦ ਪੈਸੇ, ਮੈਡੀਕਲ ਵੀ ਕਰਾ ਦੇਣਗੇ।
ਮੈਡੀਕਲ ਵੀ ਕਰਾ ਦਿੰਦੇ ਆ, ਛੇ ਛੇ ਹਜ਼ਾਰ ਰੁਪਏ ਲੈ ਲੈਂਦੇ।
ਇਹ ਅਸਲ ਗੱਲ ਕੀ ਕਰਦੇ ਆ, ਬੰਦੇ ਦਾ ਜਾਲੀ ਬੈਂਕ ਬੰਦੇ ਦਾ ਖਾਤਾ ਖੁਲਾਉਂਦੇ, ਆਪਣੇ ਕੋਲ ਰੱਖ ਕੇ ਦਸ ਵੀਹ ਲੱਖ ਰੁਪਏ ਪਾ ਕੇ ਇਹਨਾਂ ਨੇ ਵੀਜ਼ਾ ਰਿਜੈਕਟ ਕਰਾਉਣ ਦਾ ਧੰਦਾ ਹੈਗਾ। ਜੇ ਵੀਜ਼ਾ ਰਿਜੈਕਟ ਹੁੰਦਾ, ਫਿਰ ਕਹਿਣਗੇ ਵਿਆਜ ਤਾਂ ਦੇ ਦੇ ਮੇਰੇ ਦਸ ਲੱਖ ਦਾ, ਦੋ ਪਰਸੈਂਟ, ਤਿੰਨ ਪਰਸੈਂਟ, ਪੰਜ ਪਰਸੈਂਟ ਮਹੀਨੇ ਦਾ ਵਿਆਜ।
ਹੂੰ ਓਕੇ।
ਤੇ ਵੀਜ਼ਾ ਰਿਜੈਕਟ ਕਰਾ ਕੇ ਇਹਨਾਂ ਨੂੰ ਇੱਕ ਕੇਸ ਦੋ ਤੋਂ ਤਿੰਨ ਲੱਖ ਰੁਪਏ ਬਣ ਜਾਂਦਾ।
ਜਾਣੀ ਟਰੈਵਲ ਏਜੰਟਾਂ ਦੇ ਨਾਲ ਨਾਲ ਵੱਡੇ ਸੂਦਖੋਰ ਵੀ ਨੇ, ਤੇ ਸੂਦਖੋਰੀ ਤੇ ਰੋਕ ਲੱਗੀ ਆ ਵੈਸੇ ਤਾਂ।
ਵੱਡੇ ਸੂਦਖੋਰ ਹੈ ਇਹ। ਸੂਦਖੋਰੀ ਤੋਂ ਇਲਾਵਾ ਝੂਠਾ ਹੀ ਮੇਰੇ ਵਰਗਾ ਬੰਦਾ ਕੋਈ EMPLOYE ਬਿਠਾਇਆ ਹੁੰਦਾ, ਇਹ ਸਾਡਾ ਵਕੀਲ ਆ ਜੀ, ਇਹ ਕੈਨੇਡਾ ਤੇਰਾ ਕੇਸ ਲੜੇਗਾ। ਮੈਂ ਦਸ ਲੱਖ ਚੋਂ ਪੰਜ ਲੱਖ ਰੁਪਇਆ ਲੋਕਾਂ ਦਾ ਕਟੌਤੀ ਹੁੰਦਾ ਟਰੈਵਲ ਏਜੰਟਾਂ ਕੋਲੋਂ, ਉਸ ਬੰਦੇ ਕੋਲ ਵੀ ਦੇਖਿਆ, ਤਾਂ ਇਹਨਾਂ ਕੋਲ ਦੋ ਦੋ ਕਰੋੜ ਦੀਆਂ ਕਾਰਾਂ ਆਉਂਦੀਆਂ।
ਓਕੇ।
ਜੀ।
ਜਾਣੀ ਲੋਕਾਂ ਨੂੰ ਠੱਗੀ ਦੇ ਜਾਲ 'ਚ ਫਸਾਉਂਦੇ ਆ, ਪੰਦਰਾਂ ਵੀਹ ਲੱਖ ਰੁਪਏ ਠੱਗਦੇ ਆ, ਉਹਦੇ ਵਿੱਚੋਂ ਪੰਜ ਸੱਤ ਦਸ ਲੱਖ ਰੁਪਏ ਮੋੜ ਦਿੰਦੇ, ਬਾਕੀ ਆਪਣੀ ਜੇਬ ਦੇ ਵਿੱਚ।
ਹਾਂ, ਬਿਲਕੁਲ ਏਦਾਂ ਹੀ ਕਰਦੇ ਆ। ਤਾਂ ਹੀ ਤਾਂ ਇਹਨਾਂ ਦੇ ਸ਼ੋਰੂਮ ਬਣ ਜਾਂਦੇ ਆ, ਤਾਂ ਹੀ ਵੱਡੀ ਵੱਡੀ ਕੰਪਨੀਆਂ ਖੜੀ ਹੋ ਜਾਂਦੀਆਂ, ਤਾਂ ਹੀ ਇਹ ਕਰੋੜਾਂ ਰੁਪਏ ਅਫਸਰਾਂ ਨੂੰ ਰਿਸ਼ਵਤ ਦਿੰਦੇ ਆ, ਤਾਂ ਹੀ ਇਹਨਾਂ ਕੋਲ ਬਾਊਂਸਰ ਰੱਖੇ ਹੋਏ ਆ, ਤਾਂ ਹੀ ਇਹਨਾਂ ਕੋਲ ਗਨਮੈਨ ਰੱਖੇ ਹੋਏ ਆ, ਤਾਂ ਹੀ ਇਹ ਮਹਿੰਗੇ ਮਹਿੰਗੇ ਵਕੀਲ ਕਰਦੇ ਆ, ਤਾਂ ਹੀ ਤਾਂ ਪੁਲਿਸ ਇਹਨਾਂ ਦੀ ਜ਼ਿਆਦਾ ਸੁਣਦੀ ਹੈ, ਪਰਚੇ ਨਹੀਂ ਦਿੰਦੇ।
ਹੂੰ ਤਾਂਹੀਓ ਇਹਨਾਂ ਦੇ ਕਹਿਣ ਤੇ ਝੂਠੇ ਪਰਚੇ ਦਰਜ ਹੋਏ ਹੋਣੇ।
ਤੇ ਹੁਣ ਝੂਠੇ ਪਰਚੇ ਵੀ ਦਰਜ ਹੁੰਦੇ ਆ।
ਇਹਨਾਂ ਦੇ ਕਹਿਣ ਤੇ ਕਿੰਨੇ ਕੁ ਝੂਠੇ ਪਰਚੇ ਦਰਜ ਹੋਏ ਹੋਣੇ? ਜਿਵੇਂ ਤੁਹਾਡੇ ਤੇ ਵੀ ਇੱਕ ਕੋਈ ਹੈਗਾ ਅਰਜ਼ੀ ਦੇ ਰੱਖੀ ਆ।
ਦੇਖੋ, ਠਾਕੁਰ ਅਮਨਦੀਪ ਜਿਹੜਾ ਪੱਤਰਕਾਰ ਹੈ, ਉਹ ਤੁਹਾਡੀ ਬਰਾਦਰੀ ਦਾ ਹੈਗਾ, ਉਹ ਤੇ ਚੈਨਲ ਇੱਕ ਆਪਣਾ, ਉਹ ਤੇ ਤਿੰਨ ਬੰਦਿਆਂ ਨੇ ਸ਼ਿਕਾਇਤ ਦਿੱਤੀ। ਪਹਿਲਾ ਹੈਗਾ ਇੱਕ ਕੁਲਦੀਪ ਗਿੱਲ ਨਾਮ ਦਾ ਟਰੈਵਲ ਏਜੰਟ, ਜਿਹਦਾ ਸਾਡੀ ਬਦੌਲਤ ਬਾਈ ਪਰਚੇ ਦਰਜ ਹੋਏ, ਕਿੰਨੀ ਵਾਰੀ ਜੇਲ੍ਹ ਗਿਆ ਤੇ ਅੱਜ ਕੱਲ੍ਹ ਉਹ ਫਰਾਰ ਹੈ। ਇੱਕ ਤਾਂ ਉਹ ਹੋ ਗਿਆ। ਦੂਜਾ ਸਾਥੀ ਆ ਪੱਤਰਕਾਰ ਦਾ ਨਾਮ ਹੈ ਗੁਰਮੁਖ ਵਾਲੀਆ, ਉਹਦੇ ਖਿਲਾਫ ਵੀ ਸਟੋਰੀ ਚਲਾਈ, ਪਰਚਾ ਪਹਿਲੇ ਕਿਤੇ ਦਰਜ ਹੋਇਆ, ਲੋਕਾਂ ਦੇ ਪੈਸੇ ਮੁੜਵਾਏ, ਉਹ ਦੂਜਾ ਸ਼ਿਕਾਇਤ ਕਰਦਾ ਬਣਦਾ ਉਸ ਪੱਤਰਕਾਰ ਦੇ ਖਿਲਾਫ। ਤੀਜਾ ਇੱਕ ਲੁਧਿਆਣੇ ਦਾ ਬਹੁਤ ਤਗੜਾ ਬਿਲਡਰ ਹੈ, ਜਿਹਦੇ ਖਿਲਾਫ ਸਟੋਰੀ ਚਲਾਈ, ਤਿੰਨ ਚਾਰ ਪਰਚੇ ਦਰਜ ਹੋਏ, ਉਹ ਵੀ ਸ਼ਿਕਾਇਤ ਕਰਦਾ ਬਣਦਾ। ਚੌਥਾ ਜਿਹਨੇ ਕਬਰਸਤਾਨ ਦੀ ਜ਼ਮੀਨ ਦੱਬੀ ਹੋਈ ਖਰੜ ਦੇ ਵਿੱਚ, ਮੁਸਲਿਮ ਭਾਈਚਾਰੇ ਦੀ ਸੀ ਮਦਦ ਕੀਤੀ, ਸਟੋਰੀ ਐਕਸਪੋਜ਼ ਕੀਤੀ, ਜ਼ਮੀਨ ਦਾ ਬਚਾਅ ਹੋ ਗਿਆ, ਉਹ ਚਾਰ ਬੰਦੇ ਸ਼ਿਕਾਇਤ ਕਰਦਾ ਬਣ ਜਾਂਦੇ। ਹੁਣ ਚਾਰੋਂ ਠੱਗ ਸ਼ਿਕਾਇਤ ਕਰਤਾ ਬਣ ਕੇ ਇੱਕ ਪੱਤਰਕਾਰ ਨੂੰ ਫਸਾ ਦਿੰਦੇ ਆ। ਤੇ ਫਿਰ ਸਤਨਾਮ ਦਾਊਂ ਦੀ ਟੀਮ ਨੂੰ ਕਹਿੰਦੇ ਤੁਸੀਂ ਪੱਤਰਕਾਰ ਦੀ ਮਦਦ ਨਹੀਂ ਕਰਦੇ, ਅਸੀਂ ਤਾਂ ਕਰਾਂਗੇ ਬਈ। ਇਸ ਮਨਸ਼ਾ ਦੇ ਵਿੱਚ ਵੀ ਜਿਹੜਾ ਉਹਨੂੰ ਲੱਗਦਾ ਕਿ ਅਸੀਂ ਰੋੜਾ ਬਣਦੇ ਉਹਦੀ ਠੱਗੀ ਠੋਰੀ ਦੇ ਵਿੱਚ, ਉਹ ਰੋੜੇ ਨੂੰ ਹਟਾਉਣ ਵਾਸਤੇ ਉਹਨੂੰ ਲੱਗਦਾ ਕਿ ਅਸੀਂ ਬਦਨਾਮ ਕਰਕੇ ਇਹਦਾ ਨੁਕਸਾਨ ਕਰ ਲਾਂਗੇ, ਸਾਡਾ ਨੁਕਸਾਨ ਨਹੀਂ ਹੁੰਦਾ। ਅਸੀਂ ਭਾਈ ਛੁਰੀ ਹੈ ਤੇ ਤੁਸੀਂ ਖਰਬੂਜੇ ਹੈ, ਤੁਹਾਡਾ ਪ੍ਰਚਾਰ ਵੱਧ ਹੋਣਾ, ਤੁਹਾਡਾ ਜਿਹੜੀ ਦੁਕਾਨਦਾਰੀ ਠੱਗੀ ਦਾ ਧੰਦਾ ਨੰਗਾ ਹੋ ਰਿਹਾ, ਤੁਹਾਡਾ ਨੁਕਸਾਨ ਜ਼ਿਆਦਾ ਹੈ, ਸਾਡਾ ਕੋਈ ਨੁਕਸਾਨ ਨਹੀਂ।
ਉਹ ਅਖੌਤੀ ਪੱਤਰਕਾਰ ਠਾਕੁਰ ਅਮਨਦੀਪ ਦੇ ਬਾਰੇ ਵੀ ਕਹਿ ਰਿਹਾ ਕੋਈ ਠਾਕੁਰ ਨਹੀਂ ਹੈਗਾ, ਉਹ ਕੁਛ ਹੋਰ ਐ ਹੋਰ ਹੈ। ਕਿਸੇ ਤੇ ਪਰਸਨਲ ਅਟੈਕ ਕਰਨਾ ਵੈਸੇ ਪੱਤਰਕਾਰ ਤਾਂ ਹੈ ਨਹੀਂ ਮੈਨੂੰ ਤਾਂ ਲੱਗਦਾ। ਉਹਦੇ ਬਾਰੇ ਵੀ ਤੁਹਾਨੂੰ ਚਾਹੀਦਾ ਕਿ ਉਹਦੇ ਖਿਲਾਫ ਕੋਈ ਕਾਰਵਾਈ ਹੋਣੀ ਚਾਹੀਦੀ,
ਦੇਖੋ, ਪੱਤਰਕਾਰ ਤਾਂ ਹੈ ਹੀ ਨਹੀਂ ਉਹ। ਜੇ ਕੋਈ ਪੱਤਰਕਾਰ ਹੋਏ ਤੇ ਝੂਠ ਬੋਲੇ, ਆਪਾਂ ਕਹਿ ਸਕਦੇ ਹਾਂ ਜੀ
ਫਿਰ ਕਾਰਵਾਈ ਕਰੋਗੇ। ਪਰ ਤੁਸੀਂ ਦੋ ਤਿੰਨ ਸਾਲ ਤੋਂ ਉਹਨੂੰ ਮੰਨਦੇ ਰਹੇ ਹੋ ਨਾ, ਤੁਸੀਂ ਉਹਦੇ ਖਿਲਾਫ ਤਾਂ ਨਹੀਂ ਬੋਲੇ ਵੀ ਪੱਤਰਕਾਰ ਹੈ।
ਹਾਂ ਬਿਲਕੁਲ, ਚਲੋ
ਹੁਣ ਜਦੋਂ ਤੁਹਾਡੇ ਤੇ ਅਰਜ਼ੀ ਦੇਤੀ, ਤੁਹਾਨੂੰ ਲੱਗਿਆ ਵੀ ਹਾਂ ਯਾਰ ਉਹ ਠੱਗ ਹੈ, ਗਲਤੀ ਕਿਤੇ ਨਾ ਕਿਤੇ ਤੁਹਾਡੀ ਵੀ ਨਜ਼ਰ ਆ ਰਹੀ ਹੈ ਮੈਨੂੰ।
ਹਾਂ ਗਲਤੀ ਹੈ, ਪਰ ਇੱਕ ਗੱਲ ਹੋਰ ਹੈ, ਜੇ ਕੋਈ ਉਸ ਬੰਦੇ ਖਿਲਾਫ ਮੇਰੇ ਕੋਲ ਬੰਦਾ ਆਇਆ ਹੋਵੇ, ਉਹਦੀ ਸਪੋਰਟ ਨਾ ਕੀਤੀ ਹੋਵੇ, ਉਹਦੇ ਹੱਕ 'ਚ ਮੀਡੀਆ 'ਚ ਨਾ ਬੋਲੇ ਹੋਵੇ, ਉਹਦੇ ਪੈਸੇ ਨਾ ਮਿਲੇ ਹੋਣ, ਤਾਂ ਅਸੀਂ ਦੋਸ਼ੀ ਹਾਂ।
ਹੂੰ
ਅਸੀਂ ਸਾਰੇ ਟਰੈਵਲ ਏਜੰਟਾਂ ਦੇ ਖਿਲਾਫ ਜਦੋਂ ਸ਼ਿਕਾਇਤ ਆਉਂਦੀ ਹੈ, ਅਸੀਂ ਦੂਜੀ ਧਿਰ ਦਾ ਪੱਖ ਸੁਣ ਕੇ ਉਹਨੂੰ ਦਬਕਾ ਜ਼ਰੂਰ ਮਾਰਦੇ ਹਾਂ ਵੀ ਤੇਰੀ ਭਾਵੇਂ ਜਿਹਦੇ ਮਰਜ਼ੀ ਨਾਲ ਸੈਟਿੰਗ ਹੈ, ਇਸ ਬੰਦੇ ਨਾਲ ਪੈਸੇ ਪੂਸੇ ਇਹਦੇ ਮੋੜਦੇ ਨਹੀਂ, ਤੈਨੂੰ ਜੇਲ੍ਹ ਜਾਣਾ ਪਊਗਾ।
ਹੂੰ
ਉਹ ਅਸੀਂ ਭਾਵੇਂ ਗੁਰਮੁਖ ਵਾਲੀ ਹੋਏ, ਭਾਵੇਂ ਕੁਲਦੀਪ ਗਿੱਲ ਹੋਏ, ਭਾਵੇਂ ਸਰਵ ਸਿੰਘ ਹੋਏ, ਭਾਵੇਂ ਕੋਈ ਹੋਰ ਹੋਏ, ਸਭ ਨੂੰ ਇੱਦਾਂ ਹੀ ਕਹਿੰਦੇ ਆ।
ਜੋ ਅਖੌਤੀ ਪੱਤਰਕਾਰ ਹੈ ਤੇ ਟਰੈਵਲ ਏਜੰਟੀ ਦਾ ਕੰਮ ਕਰਦਾ ਹੈ, ਉਹਦੀ ਇੱਕ ਸਤਨਾਮ ਸਿੰਘ ਦਾਊ ਨਾਲ ਗੱਲਬਾਤ ਹੋ ਰਹੀ ਹੈ ਕੁਝ ਸਕਿੰਟਾਂ ਦੀ, ਉਹ ਵੀ ਸੁਣੋ, ਉਸ ਤੋਂ ਬਾਅਦ ਉਸ ਬਾਰੇ ਗੱਲ ਕਰਦੇ ਹਾਂ।
ਉਹ ਯਾਰ ਉਹਨੂੰ ਕਹ ਆਪਾਂ ਕਿਹੜਾ ਜ਼ਮੀਨ ਵੰਡਣੀ ਆ ਪੰਦਰਾਂ, ਨਾ ਤੂੰ ਮੇਰੇ ਬਾਰੇ ਬੋਲ ਨਾ ਮੈਂ ਉਹਦੇ ਬਾਰੇ ਬੋਲਣਾ, ਗੱਲ ਖਤਮ।
ਅੱਛਾ ਹਾਂ ਆਓ ਚਲੋ ਆਪਾਂ
ਮੈਂ ਉਹਦੀ ਵੀਡੀਓ ਡਿਲੀਟ ਕਰ ਦੂੰਗਾ, ਉਹ ਮੇਰੀਆਂ ਕਰ ਦੇਵੇ, ਗੱਲ ਖਤਮ। ਇਹ ਚ ਆਪਾਂ ਕਿਹੜਾ ਜ਼ਮੀਨ ਵੰਡਣੀ ਹੈ।
ਹਾਂ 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 ਇੱਕ ਇੱਕ ਤਾਂ ਉਹ ਗੁੱਸੇ 'ਚ ਆ ਗਿਆ, ਮੇਰੇ ਤੇ ਦੋ ਲੱਖ ਦੇ ਆਰੋਪ ਲਾਏ, ਦੋ ਲੱਖ ਮੰਗਦੇ ਵਗੈਰਾ ਵਗੈਰਾ।
ਮੈਂ ਉਹ ਤੋਂ ਮੈਨੂੰ ਉਹ ਤੋਂ ਵੱਧ ਗੁੱਸਾ ਚੜਿਆ ਦਾਊ ਸਾਹਿਬ, ਤੁਹਾਨੂੰ ਕੀ ਦੱਸਾਂ ਹੁਣ।
ਹਾਂ ਚੱਲ।
ਉਹਦੇ ਨਾਲ ਕੀ ਗੱਲ ਹੋ ਰਹੀ ਸੀ ਉਸ ਪੱਤਰਕਾਰ ਦੀ ਸੈਟਿੰਗ ਬਾਰੇ ਕਹਿ ਰਹੇ ਸੀ ਕਿ ਵੀਡੀਓ ਮੇਰੀ ਹਟਾ ਦੋ, ਮੈਂ ਹਟਾ।
ਉਹ ਉਹ ਬਲੈਕ ਬਲੈਕਮੇਲਿੰਗ ਕਰ ਰਿਹਾ ਸੀਗਾ।
ਹੂੰ
ਉਹ ਕਹਿ ਰਿਹਾ ਸੀ ਯਾਰ ਮੇਰੇ ਖਿਲਾਫ ਜਿਹੜੀ ਉਹ ਗਾਹਕ ਦੇ ਅਸੀਂ ਪੈਸੇ ਮੁੜਵਾਏ, ਪੁਲਿਸ ਅਫਸਰ ਦੇ ਪੈਸੇ ਮੁੜਵਾਏ ਤੇ ਪੈਸੇ ਦਿੰਦਾ ਨਹੀਂ ਸੀ, ਇਹਦੀ ਪੁਲਿਸ ਦੀ ਸੈਟਿੰਗ ਸੀ, ਐਡੀ ਸੈਟਿੰਗ ਸੀ ਪੁਲਿਸ ਨਾਲ, ਮੋਹਾਲੀ ਪੁਲਿਸ ਨਾਲ। ਇੱਕ ਏ ਐਸ I ਅਫਸਰ ਪੰਜਾਬ ਪੁਲਿਸ ਦਾ, ਉਹਦੇ ਬੱਚੇ ਨਾਲ ਠੱਗੀ ਮਾਰ ਕੇ ਉਹਦੇ ਪੈਸੇ ਨਾ ਮੋੜੇ ਤੇ ਠਾਕੁਰ ਅਮਨਦੀਪ ਦੇ ਚੈਨਲ ਤੇ ਸਟੋਰੀ ਚਲਾਈ।
ਹੂੰ
ਹੁਣ ਇਹਨੂੰ ਲੱਗਦਾ ਮੇਰੇ ਤਾਂ ਗਾਹਕ ਬਹੁਤ ਖਰਾਬ ਹੋ ਰਹੇ ਆ। ਉਹ ਵੀਡੀਓ ਦੇਖ ਕੇ ਉਹ ਮੈਨੂੰ ਮੈਨੂੰ ਕਹਿ ਰਿਹਾ ਯਾਰ ਤੇਰਾ ਦੋਸਤ ਆ ਪੱਤਰਕਾਰ, ਉਹਦੇ ਉਹਨੂੰ ਕਹਦੇ ਵੀਡੀਓ ਹਟਾ ਦੇ ਆਪਣੇ ਚੈਨਲ ਤੋਂ, ਮੈਂ ਉਹਦੇ ਖਿਲਾਫ ਕੋਈ ਬੋਲਾਂਗਾ ਉਹ ਮੈਂ ਹਟਾ ਦਿੰਦਾ, ਸਾਡਾ ਕੋਈ ਰੌਲਾ ਹੀ ਨਹੀਂ ਕਹਿੰਦਾ। ਤੇ ਜੇ ਉਦੋਂ ਕਹਿੰਦਾ ਰੌਲਾ ਨਹੀਂ, ਹੁਣ ਕਹਿੰਦਾ ਜੀ ਉਹ ਤਾਂ ਮੇਰੇ ਕੋਲੋਂ ਨਾ ਸਟੋਰੀ ਚਲਾਉਣ ਬਦਲੇ ਪੈਸੇ ਮੰਗਦਾ ਸੀ ਤੀਹ ਲੱਖ, ਪਤਾ ਨਹੀਂ ਵੀਹ ਲੱਖ।
ਓਕੇ ਹੂੰ
ਆ ਉਹਦੀ ਆਪਣੀ ਜ਼ੁਬਾਨ ਦੇ ਵੀ ਦੱਸਿਆ ਵੀ ਨਹੀਂ ਪੈਸੇ ਮੰਗਦਾ, ਝੂਠ ਬੋਲਦਾ ਸੀ ਉਹ। ਤੇ ਆ ਆ ਸੁਣੋ ਤੁਸੀਂ ਆਪਣੇ ਚੈਨਲ ਤੇ।
ਤੇ ਕੀ ਲੱਗਦਾ ਫਿਰ ਇਹੋ ਜਿਹੇ ਮਸਲੇ ਦਾ ਜਾਂ ਇਹੋ ਜਿਹੇ ਠੱਗਾਂ ਠੋਰਾਂ ਦਾ ਹੱਲ ਕੀ ਨਜ਼ਰ ਆਉਂਦਾ ਤੁਹਾਨੂੰ?
ਦੇਖੋ, ਪਹਿਲੀ ਗੱਲ ਤਾਂ ਪੁਲਿਸ ਨੂੰ ਇਮਾਨਦਾਰ ਹੋਣਾ ਚਾਹੀਦਾ, ਸੀਨੀਅਰ ਅਫਸਰਾਂ ਨੂੰ।
ਹੂੰ ਮੈਨੂੰ ਤਾਂ ਲੱਗਦਾ ਸਰਕਾਰ ਦੀ ਵੀ ਪਾਲਿਸੀ ਹੋਣੀ ਚਾਹੀਦੀ ਹੈ ਟਰੈਵਲ ਏਜੰਟਾਂ ਨੂੰ ਲੈ ਕੇ, ਤਾਂ ਕਿ ਇਹ ਖੁੰਬਾਂ ਵਾਂਗੂ ਜਿਹੜੇ ਪਨਪ ਰਹੇ ਨੇ ਮੋਹਾਲੀ ਚੰਡੀਗੜ੍ਹ ਦੇ ਵਿੱਚ, ਕਿੰਨੇ ਕੁਝ ਲੋਕ ਤਾਂ ਸੁਸਾਈਡ ਵੀ ਕਰ ਗਏ ਵਿਚਾਰੇ, ਜਿਨ੍ਹਾਂ ਦਾ ਪੈਸਾ ਦੱਬ ਗਿਆ, ਪੈਸਾ ਮੁੜਿਆ ਨਹੀਂ।
ਪੁਲਿਸ ਤੇ ਵੀ ਧੱਬਾ ਲੱਗਦਾ। ਬਿਲਕੁਲ ਜੀ
ਕਿਉਂ ਇਹ ਨੌਜਵਾਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ? ਸੁਪਨੇ ਵੇਖ ਲੈਂਦੇ ਆ ਨੌਜਵਾਨ, ਕੈਨੇਡਾ ਜਾਵਾਂਗੇ, ਅਮਰੀਕਾ ਜਾਵਾਂਗੇ, ਜਾਂ ਉਹਨਾਂ ਤੋਂ ਜਾਂਦਾ ਨਹੀਂ, ਘਰੇ ਲੜਾਈਆਂ ਵੀ ਹੁੰਦੀਆਂ ਨੇ, ਜ਼ਮੀਨ ਜਾਇਦਾਦ ਵੀ ਵੇਚਦੇ ਆ।
ਜੀ।
ਜਿਵੇਂ ਤੁਸੀਂ ਕਿਹਾ ਕਿ ਇੱਕ ਦੁਕਾਨ ਗਈ ਕਿਸੇ ਚੰਡੀਗੜ੍ਹ ਦੇ ਬੰਦੇ ਦੀ,
ਦੇਖੋ ਜੀ, ਤੇ ਬਿਲਕੁਲ ਗਈ, ਬਿਲਕੁਲ ਗਈ। ਦਸ ਸਾਲ ਤੋਂ ਅਸੀਂ ਪੰਜਾਬ ਸਰਕਾਰ ਨਾਲ ਚਿੱਠੀ ਪੱਤਰ ਕਰਦੇ ਹਾਂ। ਅਸੀਂ ਡਾਕਟਰ ਧਰਮਵੀਰ ਗਾਂਧੀ ਜਦੋਂ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਸੀ, ਉਦੋਂ ਵੀ ਚਿੱਠੀ ਲਿਖੀ ਸੀ ਪੰਜਾਬ ਸਰਕਾਰ ਨੂੰ, ਕੈਪਟਨ ਅਮਰਿੰਦਰ ਨੂੰ ਵੀ ਚਿੱਠੀ ਲਿਖੀ ਸੀ ਬਾਅਦ ਦੇ ਵਿੱਚ, ਦਿੱਲੀ ਵੀ ਜਿਹੜੀ ਮਿਨਿਸਟਰ ਸੀ ਉਹਨੂੰ ਵੀ ਚਿੱਠੀ ਲਿਖੀ ਸੀ ਕਿ ਟਰੈਵਲ ਏਜੰਟਾਂ ਦਾ ਨਕੇਲ ਕਸਣ ਵਾਸਤੇ ਕੁਝ ਸੁਝਾਅ ਦਿੱਤੇ ਸੀ ਕਿ ਇਹਨਾਂ ਦੇ ਦਫ਼ਤਰ, ਜਿਹੜੀ ਇਹਨਾਂ ਦੀ ਰਸੀਦਾਂ, ਇਹਨਾਂ ਦੇ ਬੈਂਕ ਖਾਤੇ ਸਰਕਾਰ ਚੈੱਕ ਕਰੇ। ਜਿਹੜੀ ਰਸੀਦ ਦੇਣੀ ਹੈ ਟਰੈਵਲ ਏਜੰਟ ਨੇ ਕਿਸੇ ਗਾਹਕ ਨੂੰ, ਉਹ ਪੰਜਾਬ ਸਰਕਾਰ ਤੇ ਗਾਹਕ ਦੀ ਸਾਂਝੀ ਹੋਏ ਤੇ ਵੈਬਸਾਈਟ ਦੇ ਉੱਤੇ ਚੌਵੀ ਤੋਂ ਅਠਤਾਲੀ ਘੰਟੇ ਰਸੀਦ ਜਾਣੀ ਚਾਹੀਦੀ ਹੈ ਤੇ ਇੱਕ ਲਿਮਟਿਡ ਪੀਰੀਅਡ 'ਚ ਜੇ ਗਾਹਕ ਦਾ ਕੰਮ ਨਹੀਂ ਹੁੰਦਾ, ਉਹ ਪੈਸੇ ਮੋੜਨ ਤੇ ਪਾਬੰਦ ਕਰਨਾ ਚਾਹੀਦਾ। ਦੂਜਾ, ਇੱਕ ਨੰਬਰ 'ਚ ਪੈਸੇ ਜਾਣ ਬੈਂਕ ਖਾਤੇ 'ਚ, ਉਹ ਸਰਕਾਰ ਰਸੀਦ ਦੇਖੇ। ਤੀਜਾ, ਇੰਪਲੋਈ ਇਹਨਾਂ ਦੇ ਝੂਠੇ ਨਾਮ ਲੈ ਕੇ ਗਾਹਕਾਂ ਨੂੰ ਮਿਲਦੇ। ਜਦੋਂ ਪਰਚਾ ਦਰਜ ਹੁੰਦਾ ਤਾਂ ਮੇਰਾ ਨਾਮ ਸਤਨਾਮ ਸਿੰਘ ਹੈ, ਮੈਂ ਗਾਹਕ ਨੂੰ ਦੱਸਿਆ ਹੁੰਦਾ ਸੁਲੱਖਣ ਸਿੰਘ, ਤੇ ਪਰਚਾ ਸੁਲੱਖਣ ਸਿੰਘ ਦਾ ਹੁੰਦਾ, ਗਾਹਕ ਸਤਨਾਮ ਸਿੰਘ ਕਹਿੰਦਾ ਹੀ ਘੁੰਮਦਾ। ਉਹਨਾਂ ਦੇ ਆਇਡੈਂਟੀ ਕਾਰਡ ਸਰਕਾਰ ਵੈਰੀਫਾਈ ਕਰੇ, ਉਹਨਾਂ ਦੇ ਗਲੇ 'ਚ ਲਟਕਾਉਣਾ ਜ਼ਰੂਰੀ ਹੋਏ ਆਇਡੈਂਟੀ ਕਾਰਡ, ਇੱਕ ਦੀਵਾਰ ਤੇ ਲੱਗਿਆ ਹੋਣਾ ਚਾਹੀਦਾ ਜੀ। ਇਸ ਤਰੀਕੇ ਨਾਲ ਪੰਜਾਬ ਸਰਕਾਰ ਕਰੇ ਤਾਂ ਠੱਗੀ ਮਾਰਨ ਦੇ ਚਾਂਸ ਹੈ ਨਹੀਂ। ਫਿਰ ਗਾਹਕ ਕਿੰਨੇ ਇਹਦੇ ਕੋਲ ਆਏ, ਸਲਾਹ ਦੇਣ ਦੀ ਫੀਸ ਕਿੰਨੀ ਹੈ ਤੇ ਇਹਨੇ ਪ੍ਰਾਪਰਟੀ ਕਿੰਨੀ ਬਣਾਈ ਹੈ ਦੇਸ਼ਾਂ ਵਿਦੇਸ਼ਾਂ 'ਚ ਤੇ ਪੰਜਾਬ 'ਚ ਤੇ ਇੰਡੀਆ 'ਚ, ਉਹਦੀ ਇਨਵੈਸਟੀਗੇਸ਼ਨ ਹੋਵੇ।
ਇਹ ਨਹੀਂ ਕਿਉਂ ਸਾਰਿਆਂ ਨੇ ਬਣਾਈ ਹੋਵੇ, ਸਾਰਿਆਂ ਦੀ ਹੋਣਾ ਚਾਹੀਦਾ ਹਨਾ।
ਸਾਰੇ ਟਰੈਵਲ ਏਜੰਟ ਸਾਰੇ ਟਰੈਵਲ ਏਜੰਟ ਦੀ ਗੱਲ ਕਰਦਾ ਮੈਂ। ਇਹ ਟਰੈਵਲ ਏਜੰਟ ਦਾ ਧੰਦਾ ਜਿਹੜਾ ਬਦਨਾਮ ਇਸ ਕਰਕੇ ਠੱਗੀ ਠੋਰੀ ਜ਼ਿਆਦਾ ਹੈ ਤੇ ਕਰੋੜਪਤੀ ਤੇ ਅਰਬਪਤੀ ਬਣਦੇ ਦੇਖੇ ਆ। ਇੱਕ ਇੱਕ ਟਰੈਵਲ ਏਜੰਟ ਅਜਿਹੇ ਹੈ, ਜਿੱਦਾਂ ਹੁਣ ਇਸੇ ਠਾਕੁਰ ਅਮਨਦੀਪ ਦੇ ਖਿਲਾਫ ਸ਼ਿਕਾਇਤ ਕਰਤਾ ਬਾਈ ਪਰਚੇ, ਉਹਦੇ ਇੱਕ ਹੋਰ ਮਿਸਟਰ ਗਰੇਵਾਲ ਹੁੰਦਾ ਸੀ, ਉਹ ਤੇ ਉਹਦੇ ਪੱਚੀ ਪਰਚੇ।
ਠੀਕ ਹੈ, ਪਰ ਲਾਸਟ ਦੇ ਵਿੱਚ ਤੁਸੀਂ ਇੱਕ ਵਾਰੀ ਜਿਹੜਾ ਲੱਖ ਰੁਪਏ ਦਾ ਇਨਾਮ ਰੱਖਿਆ, ਉਹ ਕੀ ਰੱਖਿਆ, ਕੀ ਸ਼ਰਤਾਂ ਨੇ ਉਹਦੀਆਂ, ਉਹ ਵੀ ਦੱਸ ਦਿਓ ਥੋੜਾ ਦਰਸ਼ਕਾਂ ਨੂੰ,
ਜੀ ਜੀ ਆ ਮੇਰੀ ਜ਼ਮੀਨ ਜਾਇਦਾਦ ਆ, ਮੈਂ ਮੈਂ ਨਵੰਬਰ ਦੋ ਹਜ਼ਾਰ ਪੰਦਰਾਂ 'ਚ ਇੱਕ ਐਫੀਡੇਵਿਟ ਬਣਾਇਆ ਸੀ ਕਿ ਮੇਰੀ ਕਿਹੜੀ ਜ਼ਮੀਨ ਜਾਇਦਾਦ, ਕਿਹੜੇ ਬੈਂਕ ਅਕਾਊਂਟ ਹੈ, ਕਿਹੜੇ ਪੈਨ ਨੰਬਰ ਹੈ, ਕਿਹੜੇ ਕ੍ਰੈਡਿਟ ਕਾਰਡ ਹੈ।
ਇੱਧਰ ਦਰਸ਼ਕਾਂ ਨੂੰ ਦੱਸ ਦਿਓ। ਹੂੰ
ਔਰ ਮੈਂ ਕਿਹਾ ਸੀ ਕਿ ਇਸ ਤੋਂ ਇਲਾਵਾ ਜੇ ਮੈਂ ਵੱਧ ਜ਼ਮੀਨ ਜਾਇਦਾਦ ਬਣਾ ਲਈ, ਇਹਦਾ ਮਤਲਬ ਮੈਂ ਕਰਪਸ਼ਨ ਕੀਤੀ ਹੈ ਤੇ ਮੈਂ ਜ਼ਮੀਨ ਜਾਇਦਾਦ ਬਣਾਉਣ 'ਚ ਵਿਸ਼ਵਾਸ ਨਹੀਂ ਰੱਖਦਾ, ਜਿਹੜੀ ਵਾਰੀ ਵਾਰੀ ਵਾਈਟ ਵਾਈਟ ਮਨੀ ਹੈ। ਕਿ ਉਸ ਤੋਂ ਇਲਾਵਾ ਜੇ ਕੁਝ ਵੀ ਕੱਢਦੇ ਕੋਈ, ਇੱਕ ਲੱਖ ਰੁਪਏ ਦਾ ਇਨਾਮ ਇਹਨੇ ਦੋਨੋਂ ਪੱਤਰਕਾਰਾਂ ਨੂੰ ਆ, ਕਾਲੀਆਂ ਐਨਕਾਂ ਵਾਲੇ ਨੂੰ, ਠੱਗ ਟਰੈਵਲ ਏਜੰਟ ਨੂੰ। ਮੇਰੀ ਤਿੰਨ ਸੌ ਗਜ ਦੀ ਕੋਠੀ ਕੱਢ ਲਿਆਓ ਟੀਡੀਆਈ ਚੋਂ, ਮੇਰੇ ਤਿੰਨ ਫਲੈਟ ਕੱਢ ਲਿਆਓ, ਮੇਰੀ ਕੋਠੀ ਦੀਆਂ ਟ੍ਰਾਂਜੈਕਸ਼ਨਾਂ ਕੱਢ ਲਿਆਓ, ਡੇਢ ਕਰੋੜ ਦੀ ਖਰੀਦੀ ਆ ਜਾਂ ਹੋਰ ਵੀ ਜਿਹੜੇ ਤੁਸੀਂ ਇਲਜ਼ਾਮ ਲਾਉਂਦੇ ਆ, ਜਿਹੜੇ ਮੇਰੇ ਬੈਂਕ ਖਾਤੇ ਫਰੋਲੇ ਜਾ ਰਹੇ ਏਜੰਸੀਆਂ ਵੱਲੋਂ, ਪੁਲਿਸ ਮੇਰੇ ਪਿੱਛੇ ਪਈ ਹੋਈ ਹੈ, ਇਹ ਸਾਰਾ ਕੁਝ ਕੱਢ ਕੇ ਲਿਆਓ ਯਾਰ। ਤੁਸੀਂ ਪ੍ਰਾਈਵੇਟ ਡਿਟੈਕਟਿਵ ਬਣ ਜਾਓ ਜਾਂ ਪੈਸੇ ਦੇ ਕੇ ਕਰਾ ਲਓ, ਇਹ ਸਾਰਾ ਕੁਝ ਪੁਲਿਸ ਨੂੰ ਦੇ ਦਿਓ, ਮੇਰੇ ਤੇ ਪਰਚਾ ਦਰਜ ਕਰਾਓ। ਤੇ ਜੇ ਤੁਸੀਂ ਕਰਾ ਸਕੇ, ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਹਾਂ ਜੇ ਕਰਵਾ ਸਕੇ ਤਾਂ, ਪਰ ਤੁਹਾਨੂੰ ਇੱਕ ਲੱਖ ਰੁਪਏ ਦਾ ਇਨਾਮ ਵੀ ਦੇਵਾਂਗਾ।
ਸੋ ਇਹ ਸਨ ਸਤਨਾਮ ਸਿੰਘ ਦਾਊ, ਜਿਨ੍ਹਾਂ ਨੇ ਉਹਨਾਂ ਸਾਰੀਆਂ ਗੱਲਾਂ ਦਾ ਖੰਡਨ ਕੀਤਾ ਜੋ ਗੱਲਾਂ ਜਾਂ ਜੋ ਦੋਸ਼ ਇਹਨਾਂ ਤੇ ਲਾਏ ਨੇ ਇੱਕ ਟਰੈਵਲ ਏਜੰਟ ਵੱਲੋਂ ਪੱਤਰਕਾਰ ਬਣ ਕੇ। ਪਰ ਦੇਖਦੇ ਹਾਂ ਇਹਨਾਂ ਦੇ ਸਵਾਲਾਂ ਦੇ ਜਵਾਬ ਉਹ ਕਿਸ ਤਰ੍ਹਾਂ ਦੇਣਗੇ। ਪਰ ਮੈਨੂੰ ਲੱਗਦਾ ਕਿ ਉਹਦੀ ਪੱਤਰਕਾਰਤਾ ਤਾਂ ਇੱਥੋਂ ਤੱਕ ਸੀਮਤ ਹੈ ਕਿ ਲੋਕਾਂ ਨੂੰ ਉਹ ਸੱਚ ਨਜ਼ਰ ਆਵੇ, ਉਹ ਸੱਚਾ ਨਜ਼ਰ ਆਵੇ। ਪਰ ਲੋਕਾਂ ਨੂੰ ਇਹਨਾਂ ਨੇ, ਜਿਵੇਂ ਸਤਨਾਮ ਸਿੰਘ ਦਾਊ ਨੇ ਕਿਹਾ ਕਿ ਜਿਹੜੇ ਵੀ ਹੋਰ ਉਹਨਾਂ ਨੇ ਝੂਠ ਬੋਲੇ ਹੋਏ ਨੇ ਜਾਂ ਉਹ ਠੱਗੀਆਂ ਲਾਈਆਂ ਹੋਈਆਂ ਨੇ ਉਹਨਾਂ ਨੇ, ਉਹਦੇ ਖਿਲਾਫ ਇਹ ਲਗਾਤਾਰ ਡਟ ਕੇ ਬੋਲਦੇ ਰਹਿਣਗੇ। ਸੋ ਦੇਖਦੇ ਹਾਂ ਅਗਲਾ ਖੁਲਾਸਾ ਸਤਨਾਮ ਸਿੰਘ ਦਾਊ ਕੀ ਕਰਨਗੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।